ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸ਼ਫਾਕ ਮੁਹੰਮਦ ਅਸ਼ਫਾਕ ਮਲਿਕ, ਮੈਂ ਮਲੇਰਕੋਟਲਾ ਪੰਜਾਬ ਪੁਲਿਸ ਦੇ ਵਿੱਚ ਡਿਊਟੀ ਕਰ ਰਿਹਾ ਤੇ ਮੇਰਾ ਪਿੰਡ ਰਸੂਲਪੁਰ ਆ, ਜਿੱਥੇ ਛਪਾਰ ਦਾ ਮੇਲਾ ਲੱਗਦਾ ਨਾ, ਉਹਦੇ ਨਾਲ ਮੇਰਾ ਪਿੰਡ ਆ, ਛੋਟਾ ਜਿਹਾ ਰਸੂਲਪੁਰ ਮੇਰਾ ਪਿੰਡ ਆ। ਮੇਰਾ ਗਾਣਾ ਆਇਆ ਸੀਗਾ ਜੀ, ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਇਹ ਸਾਡਾ ਗਾਣਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਹੋਇਆ ਸੀਗਾ ਤੇ ਇਹ ਮੈਂ ਤੇ ਇੱਕ ਆਰਿਫ ਅਲੀ ਫਿਰੋਜ਼ ਖਾਨ ਜੀ ਦੇ ਭਤੀਜਾ ਨੇ, ਉਹਨਾਂ ਨੇ ਗਾਣਾ ਗਾਇਆ ਸੀਗਾ ਇਹ। ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹ ਗਾਣਾ ਕਰਿਆ ਸੀ ਤੇ ਜਿਹਦਾ ਮਿਊਜ਼ਿਕ ਕਰਿਆ ਸੀਗਾ ਜੱਸੀ ਬ੍ਰਦਰ ਨੇ। ਇਹ ਗਾਣੇ ਨੂੰ ਮਤਲਬ ਕਿ ਇੰਨੀ ਮਕਬੂਲੀਅਤ ਮਤਲਬ ਮਿਲੀ ਆ ਤੇ ਲੇਕਿਨ ਇਹ ਗਾਣਾ ਪਤਾ ਨਹੀਂ ਹੈਗਾ ਕਿ ਇਹ ਗਾਣਾ ਕਿਸ ਦਾ ਗਾਇਆ ਹੋਇਆ। ਇਹ ਮੇਰਾ ਗਾਣਾ ਗਾਇਆ ਜੀ ਅਸ਼ਫਾਕ ਮਲਿਕ, ਮੰਨ ਲਓ ਉਹਦੇ YouTube ਦੇ ਉੱਪਰ ਇਹ ਹੈਗਾ, ਕੁਦਰਤ ਦੇ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਤੂੰ ਕਾਹਦਾ ਕਰਦਾ ਮਾਣ ਪਤੰਦਰਾ, ਖੁੱਲਦਾ ਨੀ ਉਹਦਾ ਲਾਇਆ ਜਿੰਦਰਾ। ਤੂੰ ਕਾਹਦਾ ਕਰਦਾ ਮਾਣ ਪਤੰਦਰਾ, ਖੁੱਲਦਾ ਨੀ ਉਹਦਾ ਲਾਇਆ ਜਿੰਦਰਾ। ਤੂੰ ਝੜ ਜਾਣਾ ਬੰਦਿਆ ਪੱਤਾ ਸੁੱਕੀ ਟਾਹਣੀ ਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਜੇ ਉਹ ਰੋਟੀ ਦੇ ਸਕਦਾ ਏ, ਹੱਥਾਂ ਚੋਂ ਵੀ ਖੋਹ ਸਕਦਾ ਏ। ਜੋ ਤੂੰ ਕਦੀ ਸੋਚਿਆ ਵੀ ਨਹੀਂ, ਉਹ ਵੀ ਉਹ ਤੋਂ ਹੋ ਸਕਦਾ ਏ। ਤੇਰੇ ਹੱਥ ਨੀ ਦੌਲਤ ਆਉਣੀ, ਹੱਥ ਨੀ ਦੌਲਤ ਆਉਣੀ, ਕਰਦਾ ਮਾਣ ਨੀ ਮਾਣੀ ਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ। ਕੁਦਰਤ ਦਿਆਂ ਰੰਗਾਂ ਨੂੰ ਐਵੇਂ ਨਹੀਂ ਜਾਣੀਦਾ।